Duke showroom ਦੀ ਸ਼ੁਰੂਆਤ ਲਾਰੈਂਸ ਰੋਡ ਵਿਖੇ ਕੀਤੀ ਗਈ। ਸ਼ੋਰੂਮ ਦਾ ਉਦਘਾਟਨ ਅੰਮ੍ਰਿਤਸਰ ਨਗਰ ਸੁਧਾਰ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ ਨੇ ਕੀਤਾ। ਸ਼ੋਰੂਮ ਦੇ ਓਨਰ ਅਮਨ ਵਧਵਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਸ਼ੋਰੂਮ ਵਿੱਚ gents T-shirts, gents shirts, jeans, trouser, cargo pants, ladies T-shirt, jean, coat set, ਇਹ ਸਾਰੀਆਂ ਵੈਰਾਈਟੀਆਂ ਸ਼ੋਰੂਮ ਵਿੱਚ ਉਪਲਬਧ ਹਨ। ਉਹਨਾਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਕਿ ਸ਼ੋਰੂਮ ਵਿੱਚ ਇੱਕ ਵਾਰ ਜ਼ਰੂਰ ਵਿਜ਼ਿਟ ਕਰਨ ਅਤੇ ਖਰੀਦਦਾਰੀ ਕਰਨ। ਉਹਨਾਂ ਆਖਿਆ ਕਿ ਵੱਖ-ਵੱਖ ਆਫਰਾਂ ਵੀ ਲਗਾਈਆਂ ਗਈਆਂ ਹਨ। ਸ਼ੋਰੂਮ ਵਿੱਚ 50% ਦੀ ਆਫਰ ਵੀ ਚੱਲ ਰਹੀ ਹੈ। ਇਸ ਮੌਕੇ ਕੌਂਸਲਰ ਮਨਦੀਪ ਸਿੰਘ ਆਹੂਜਾ, ਅਬੇ ਮਹਾਜਨ, ਓਂਕਾਰ ਸਿੰਘ ਮਜੀਠੀਆ, ਐਡਵੋਕੇਟ ਵਿਨੋਦ ਮਹਾਜਨ, ਅਮਰੀਸ਼ ਮਹਾਜਨ, ਰਿੱਕੀ ਕਿੰਡਰਾ, MS Arora, Bittu, Inder, advocate Harman, advocate Jagjit ਹਾਜ਼ਰ ਸਨ ਅਤੇ ਇਸ ਮੌਕੇ ਸ਼ੋਰੂਮ ਦੇ ਓਨਰ ਅਮਨ ਵਧਵਾ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ।
ਅੱਜ ਅਮਨ ਵਧਵਾ ਜੀ ਨੇ ਇੱਥੇ ਡਿਊਕ ਦਾ ਸ਼ੋਰੂਮ ਖੋਲ੍ਹਿਆ। ਸਭ ਤੋਂ ਪਹਿਲਾਂ ਤਾਂ ਮੈਂ ਅਮਨ ਵਧਵਾ ਜੀ ਨੂੰ, ਇਹਨਾਂ ਦੇ ਸਾਰੇ ਪਰਿਵਾਰ ਨੂੰ, ਸਟਾਫ ਨੂੰ ਮੁਬਾਰਕਬਾਦ ਦਿੰਦਾ ਔਰ ਇੱਕ ਬੜਾ ਮਿਆਰੀ, ਬੜੀ ਕੁਆਲਿਟੀ ਪ੍ਰੋਡਕਟ ਆ ਔਰ ਇਹ ਲੋਕਾਂ ਦੀ ਰੇਂਜ 'ਚ ਵੀ ਹੈ। ਜਿਹੜੇ ਸਾਡੇ ਲੋਕ ਨੇ, ਉਹਨਾਂ ਦੀ ਰੇਂਜ ਦੇ ਹਿਸਾਬ ਨਾਲ ਬਹੁਤ ਵਧੀਆ ਇਹ ਪ੍ਰੋਡਕਟ ਹੈ। ਜਦ ਅਮਨ ਵਧਵਾ ਜੀ ਦੱਸ ਰਹੇ ਸੀ ਕਿ ਕੁਆਲਿਟੀ 'ਚ ਬਾਕੀ ਕੰਪਨੀਆਂ ਨਾਲੋਂ ਇਹ ਤੀਜੇ ਹਿੱਸੇ ਦਾ ਹੀ ਰੇਟ ਹੈ। ਸੋ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਕੁਆਲਿਟੀ ਔਰ ਚੰਗਾ ਸ਼ੋਰੂਮ ਅਮਨ ਵਧਵਾ ਜੀ ਲੈ ਕੇ ਆਏ। ਇਸ ਤੋਂ ਪਹਿਲਾਂ ਇਹਨਾਂ ਨੇ ਸੁਲਤਾਨਵਿੰਡ ਰੋਡ ਖੋਲ੍ਹਿਆ, ਆਪ ਬਰੀਕਾਂ ਖੋਲ੍ਹਣ ਔਰ ਬਹੁਤ ਸੀਜ਼ਨ ਦੇ ਉੱਤੇ ਲੋਕਾਂ ਨੂੰ ਜ਼ਰੂਰਤ ਵੀ ਹੈ, ਖੋਲ੍ਹਿਆ ਤੇ ਮੈਨੂੰ ਇਸ ਗੱਲ ਦੀ ਆਸ ਹੈ ਕਿ ਸਾਡੇ ਸ਼ਹਿਰ ਵਾਸੀਆਂ ਨੂੰ ਇਹਦਾ ਭਰਪੂਰ ਫਾਇਦਾ ਮਿਲੇਗਾ ਤੇ ਇੱਕ ਬੜੀ ਇਕਨੋਮਿਕਲ ਰੇਂਜ ਹੈ। ਸੋ ਮੈਂ ਸ਼ਹਿਰ ਵਾਸੀ ਵੀ ਇੱਥੋਂ ਆ ਕੇ ਫਾਇਦਾ ਲੈ, ਅਮਨ ਵਧਵਾ ਜੀ ਨੂੰ ਮੁਬਾਰਕਬਾਦ ਦਿੰਦਾ।
ਮੈਂ ਸਭ ਤੋਂ ਪਹਿਲਾਂ ਤੇ ਆਪਣੇ ਭਰਾ ਅਮਨ ਵਧਵਾ ਜੀ ਦਾ, ਉਹਨਾਂ ਨੂੰ ਕੰਗ੍ਰੈਚੁਲੇਟ ਕਰਨਾ ਚਾਹੁੰਦਾ ਕਿ ਉਹਨਾਂ ਨੇ ਇੰਨਾ ਸੋਹਣਾ ਸ਼ੋਰੂਮ ਖੋਲ੍ਹਿਆ ਔਰ ਬੜੀ ਅੱਛੀ ਲੋਕੇਸ਼ਨ ਤੇ ਖੋਲ੍ਹਿਆ। ਲਾਰੈਂਸ ਰੋਡ ਇੱਕ ਸਾਡੇ ਸ਼ਹਿਰ ਦੀ ਸਭ ਤੋਂ ਪ੍ਰਾਈਮ ਔਰ ਓਲਡੈਸਟ ਲੋਕੇਸ਼ਨ ਹੈ, ਉੱਥੇ ਇਹਨਾਂ ਨੇ ਖੋਲ੍ਹਿਆ। ਪਿੱਛੇ ਇਹਨਾਂ ਨੇ ਸੁਲਤਾਨਵਿੰਡ ਰੋਡ ਤੇ ਵੀ ਇੱਕ ਡਿਊਕ ਦਾ ਸ਼ੋਰੂਮ ਖੋਲ੍ਹਿਆ ਸੀਗਾ। ਸੋ ਸਾਡਾ ਭਰਾ ਤਰੱਕੀ ਕਰ ਰਿਹਾ, ਮੇਰੀਆਂ ਗੁੱਡ ਵਿਸ਼ਿਜ਼ ਨੇ ਉਹਦੇ ਨਾਲ। ਔਰ ਜਿਸ ਤਰ੍ਹਾਂ ਕਿ ਆਪਣਾ ਸਾਡੇ ਚੇਅਰਮੈਨ ਸਾਹਿਬ ਨੇ ਕਿਹਾ ਕਿ ਬਹੁਤ ਵਧੀਆ ਕੁਆਲਿਟੀ ਪ੍ਰੋਡਕਟ ਹੈਗਾ ਔਰ ਐਟ ਚੀਪ ਰੇਟਸ ਮਿਲ ਰਿਹਾ। ਸੋ ਮੈਂ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਇੱਕ ਵਾਰੀ ਆ ਕੇ ਦੇਖਣ, ਇੱਥੇ ਵੈਰਾਈਟੀ ਬਹੁਤ ਵਧੀਆ ਇਹਨਾਂ ਦੀ ਐਂਡ ਉਹਨਾਂ ਨੂੰ ਬੈਸਟ ਰੇਟਸ ਤੇ ਉਹਨਾਂ ਨੂੰ ਕੁਆਲਿਟੀ ਪ੍ਰੋਡਕਟ ਮਿਲੇਗਾ ਜੀ।
ਮੈਂ ਤਹਿ ਦਿਲੋਂ ਆਪਣੇ ਚੇਅਰਮੈਨ ਸਾਹਿਬ ਕਰਮਜੀਤ ਸਿੰਘ ਰਿੰਟੂ ਜੀ ਦਾ ਸਵਾਗਤ ਕਰਦਾ। ਉਹ ਇੱਥੇ ਟਾਈਮ ਕੱਢ ਕੇ ਆਏ, ਮੈਂ ਬਹੁਤ ਬਹੁਤ ਧੰਨਵਾਦੀ ਹਾਂ ਉਹਨਾਂ ਦਾ। ਸਾਡੇ ਵਾਰਡ ਦੇ ਕਾਉਂਸਲਰ ਸਾਹਿਬ ਮਨਦੀਪ ਆਹੂਜਾ ਜੀ, ਉਹ ਆਏ, ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਆਏ, ਮੈਂ ਬਹੁਤ ਬਹੁਤ ਧੰਨਵਾਦੀ ਉਹਨਾਂ ਦਾ ਵੀ। ਇਹ ਡਿਊਕ ਕੰਪਨੀ ਦਾ ਮੈਂ ਸੈਕਿੰਡ ਸ਼ੋਰੂਮ ਲੈ ਕੇ ਆਇਆ ਅੰਮ੍ਰਿਤਸਰ ਵਿੱਚ ਤੇ ਮੈਂ ਸ਼ਹਿਰ ਵਾਸੀਆਂ ਨੂੰ ਰਿਕੁਐਸਟ ਕਰਾਂਗਾ, ਇੱਕ ਵਾਰੀ ਜ਼ਰੂਰ ਇਸ ਸਟੋਰ ਤੇ ਵੀ ਜ਼ਰੂਰ ਵਿਜ਼ਿਟ ਕਰੋ। ਜਿਸ ਤਰ੍ਹਾਂ ਤੁਸੀਂ ਸਾਨੂੰ ਪਿਆਰ ਦਿੱਤਾ ਸੁਲਤਾਨਵਿੰਡ ਰੋਡ ਤੇ, ਇਸ ਸ਼ੋਰੂਮ ਤੇ ਵੀ ਜ਼ਰੂਰ ਆਓ, ਸਾਨੂੰ ਪਿਆਰ ਦਿਓ। ਬਹੁਤ ਹੀ ਬਹੁਤ ਵਧੀਆ ਪ੍ਰੋਡਕਟ ਹੈ ਤੇ ਬਹੁਤ ਹੀ ਕੰਪੀਟੀਟਿਵ ਰੇਂਜ ਹੈ ਉਹਨਾਂ ਕੋਲ ਤੇ ਬਹੁਤ ਹੀ ਕੰਪੀਟੀਟਿਵ ਪ੍ਰਾਈਸਿਸ ਹੈ। ਇਸ ਕਰਕੇ ਮੈਂ ਰਿਕੁਐਸਟ ਕਰਾਂਗਾ, ਲਾਰੈਂਸ ਰੋਡ ਜਿਹੜਾ ਕਿ ਸਾਡਾ ਬਹੁਤ ਹੀ ਪੁਰਾਣਾ ਲਾਰੈਂਸ ਰੋਡ ਹੈ, ਸ਼ਹਿਰ ਦੀ ਸਾਡੇ ਦਿਲ ਮੰਨਿਆ ਗਿਆ ਹੈ, ਉੱਥੇ ਸ਼ੋਰੂਮ ਖੋਲ੍ਹਿਆ ਹੈ। ਤੁਸੀਂ ਜ਼ਰੂਰ ਆਓ, ਵਿਜ਼ਿਟ ਕਰੋ।
ਪ੍ਰੋਡਕਟ ਦੇਖੋ ਤੇ ਆਪਣਾ ਐਕਸਾਈਟਿੰਗ ਆਫਰਸ ਦਾ ਵੀ ਲਾਭ। ਸਰ, ਸਾਡੇ ਕੋਲ ਕੰਪਲੀਟ ਰੇਂਜ ਹੈ ਜੀ ਮੈਨਸ ਤੇ ਵੂਮੈਨਸ ਦੀ, ਜਿਹਦੇ 'ਚ ਜੀਨਸ ਹੈ, ਟਰੈਕ ਸੂਟ ਹੈ, ਸ਼ਰਟਸ ਹੈ ਮੈਨਸ ਦੀਆਂ, ਲੇਡੀਜ਼ ਕਾਰਡੀਗਨ ਹੈ, ਜੈਕਟਸ ਹੈ, ਬਲੇਜ਼ਰਸ ਹੈ, ਬਹੁਤ ਵੈਰਾਈਟੀ ਹੈ ਜੀ, ਬਹੁਤ ਹੀ ਵੈਰਾਈਟੀ। ਸਰ, ਪ੍ਰਾਈਸ ਸਟਾਰਟ ਤੇ ਇੱਥੇ ਸਾਡੇ ਕੋਲ 1000 ਰੁਪੀਸ ਤੋਂ ਸਟਾਰਟ ਹੋ ਜਾਂਦੀ ਹੈ ਚੀਜ਼ਾਂ ਜੀ ਜਿਹੜੀਆਂ ਹੈਗੀਆਂ ਮੈਂ ਤੇ ਮਤਲਬ ਮੈਂ ਤੁਹਾਨੂੰ ਇਹ ਸ਼ੋਰ ਕਰਦਾ ਕਿ ਬਹੁਤ ਹੀ ਕੰਪੀਟੀਟਿਵ ਪ੍ਰਾਈਸ ਹੈ। ਬਾਕੀ ਦੇ ਜਿਹੜੀ ਕੰਪਨੀਆਂ ਕਰ ਰਹੀਆਂ, ਮੈਂ ਸ਼ੋਰ ਕਰਦਾ ਕਿ ਬਹੁਤ ਕੰਪੀਟੀਟਿਵ ਪ੍ਰਾਈਸ ਦੇ ਰਹੀ ਕੰਪਨੀ।
ਜਿਹੜੇ ਕਿ ਦੂਸਰਾ ਇੱਥੇ ਓਪਨਿੰਗ ਹੋਈ ਹੈ ਔਰ ਬੜੀ ਅੱਛੇ ਤਰੀਕੇ ਨਾਲ ਹੋਈ ਹੈ, ਜਿਹਦੇ ਵਿੱਚ ਮਾਨਯੋਗ ਸਾਡੇ ਚੇਅਰਮੈਨ ਸਾਹਿਬ ਵੀ ਆ ਕੇ ਇਹਦੀ ਓਪਨਿੰਗ ਕਰਕੇ ਗਏ ਆ। ਇਹ ਰਸ਼ ਤੁਹਾਨੂੰ ਦੱਸ ਰਿਹਾ ਵਾ ਵੀ ਡਿਊਕ ਦੇ ਅੱਜ ਵੀ ਕਿੰਨੇ ਚਾਹਵਾਨ ਲੋਕ ਹੈਗੇ ਆ ਔਰ ਜਿਹੜੇ ਚਾਹ ਕੇ ਇਹਨੂੰ ਪਸੰਦ ਕਰਦੇ ਆ। ਇਹਦੀਆਂ ਜੈਕਟਾਂ, ਇਹਦੀਆਂ ਸਵੈਟਰਾਂ ਬਹੁਤ ਹੀ ਅੱਛੀਆਂ ਔਰ ਪਿਆਰੀਆਂ ਹੈਗੀਆਂ। ਮੇਰਾ ਮੈਸੇਜ ਇਹੀ ਹੈਗਾ ਵਾ ਵੀ ਡਿਊਕ ਇਹ ਇੰਡੀਆ ਦਾ ਬਹੁਤ ਅੱਛਾ ਪ੍ਰੋਡਕਟ ਹੈਗਾ ਵਾ। ਕਾਈਂਡਲੀ ਜਿਸ ਤਰ੍ਹਾਂ ਕਿ ਮੋਦੀ ਜੀ ਦੀ ਹੈਗੀ ਆ ਪੁਕਾਰ ਪਈ ਇੰਡੀਅਨ ਪ੍ਰੋਡਕਟਸ ਨੂੰ ਅੱਗੇ ਲਿਆਉਣਾ ਚਾਹੀਦਾ ਹੈ, ਔਰ ਮੇਰੇ ਵੱਲੋਂ ਇਹੀ ਗੁੱਡ ਵਿਸ਼ਿਜ਼ ਹੈ ਵੀ ਡਿਊਕ ਜਿਹੜੀ ਇੰਡੀਆ ਦੇ ਵਿੱਚ ਹੀ ਇਹਦੀ ਮੈਨੂਫੈਕਚਰਿੰਗ ਹੈ, ਇਹਨੂੰ ਵੀ ਅੱਗੇ ਬੜੇ ਅੱਛੇ ਤਰੀਕੇ ਨਾਲ ਲਿਆਂਦਾ ਜਾਵੇ।